ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲਓ ਜੀ, ਚੱਲ ਰਿਹਾ ਕੰਮ ਵੀ ਬੱਦਲਵਾਈ ਵੀ ਹੋਈ ਵੀ ਆ, ਵਿੱਚੇ ਵਿੱਚ ਧੁੱਪਾਂ ਵੀ ਨਿਕਲ ਆਉਂਦੀ ਹੈ, ਵੀ ਗਰਮੀ ਨੇ ਦਸਤਕ ਦਿੱਤੀ ਵੀ ਪੂਰੀ। ਥੋੜ੍ਹਾ ਜਿਹਾ ਬੱਦਲਵਾਈ ਜੇ ਹੋ ਜਾਵੇ ਤਾਂ ਮੌਸਮ ਠੰਡਾ ਹੋ ਜਾਂਦਾ। ਪਰ ਇਸ ਟਾਈਮ ਅਸੀਂ ਹੁਣ ਦਸ ਵਜੇ ਵੇ ਆ, ਵੀ ਮਾਂ ਸਾਢੇ ਗਿਆਰਾਂ ਦਾ ਟਾਈਮ ਆ, ਵੀ ਅੰਦਰ ਕੋਈ ਗਰਮੀ ਨਹੀਂ ਲੱਗ ਰਹੀ, ਏਸੀ ਨਹੀਂ ਲਾਇਆ ਵਾ ਹੈਗਾ, ਵੀ ਆਰਾਮ ਨਾਲ ਪੱਖਾ ਲਾਈ ਬੈਠੇ ਆ। ਬੱਦਲਵਾਈ ਤੇ ਸਵੇਰ ਦੀ ਧੁੱਪ ਨਿਕਲੀ ਨਹੀਂ, ਧੁੱਪ ਨਾਲ ਹੀ ਮਕਾਨ ਆ ਜਿਹੜਾ ਉਹ ਗਰਮ ਹੁੰਦਾ। ਤੇ ਬਾਕੀ ਹੁਣ ਜਾਣਾ ਜੀ ਰੋਪੜ। ਰੋਪੜ ਜਾਣ ਦਾ ਵੀ ਮਕਸਦ ਪਿਛਲੇ ਬਲੌਗ 'ਚ ਦੇਖਿਆ ਤਾਂ ਵੀ ਤੁਸੀਂ ਭੈਣ ਆਈ ਤੀ, ਵੀ ਉਹ ਤੋਂ ਬਾਅਦ ਜਦੋਂ ਉਹ ਗਈ ਹੈ ਵੀ ਉਹਦਾ ਫੋਨ ਆ ਜਿਹੜਾ ਉਹ ਖਰਾਬ ਹੋ ਗਿਆ। ਕੱਲ੍ਹ ਪਰਸੋਂ ਤੇ ਫੋਨ ਕਰਿਆ ਹੋਣਾ ਹਰਜੀਤ ਨੇ, ਫਿਰ ਮਿਲਿਆ ਨਹੀਂ, ਉਹ ਘਰ ਵਾਲੇ ਫੋਨ ਪਰੇ ਫੋਨ ਕਰਨਾ ਪਿਆ। ਅਤੇ ਭੈਣ ਦਾ ਮੈਨੂੰ ਫੋਨ ਵੀ ਆਇਆ ਤਾ ਵੀ ਇਹਦੇ ਵਿੱਚ ਸਕਰੀਨ ਪਵਾ ਲੈਂਦੇ ਆ, ਕਿਉਂਕਿ ਉਹ ਫੋਨ ਆ ਥੋੜ੍ਹਾ ਜਿਹਾ ਮੈਨੂੰ ਲੱਗਦੀ ਵੀ ਪੰਜ ਛੇ ਸਾਲ ਹੋ ਗਏ ਲੱਤੇ ਨੂੰ, ਵੀ ਪਤਾ ਨਹੀਂ ਪਹਿਲਾਂ ਵੀ ਸਕਰੀਨ ਪੈ ਲਈ ਹੋਵੇ ਪਰ ਪਈ ਨਹੀਂ ਹੋਣੀ। ਵੀ ਇਸ ਟਾਈਮ ਹੁਣ ਸਾਡੀ ਸਲਾਹ ਹੈ ਜੀ ਵੀ ਨਵਾਂ ਫੋਨ ਲੈ ਲਈਏ, ਕਿਉਂਕਿ ਪੰਜ ਛੇ ਸਾਲ ਹੀ ਫੋਨ ਕੱਢਦਾ ਮੈਨੂੰ ਲੱਗਦਾ। ਮੈਂ ਬਲੌਗ ਬਣਾਉਂਦਾ, ਮੇਰੇ ਕੋਲ ਇੱਕ ਡੇਢ ਸਾਲ ਫੋਨ ਕੱਢਦਾ। ਸਾਡੇ ਘਰ ਵੀ ਬੱਚੇ ਆ, ਘਰ ਵਾਲਾ ਫੋਨ ਆ ਜਿਹੜਾ ਇੱਕ ਮੈਂ ਕਹਿੰਦਾ ਵੀ ਸਵਾ ਕੁ ਸਾਲ ਬਾਅਦ ਉਹਦੀ ਸਕਰੀਨ ਪੈ ਲਈ ਘਰ ਵਾਲੇ ਦੀ, ਜਿਹੜਾ ਫੋਨ ਤਾਂ ਹਰਜੀਤ ਕੋਲ ਚੱਲਦਾ ਚੱਲਦਾ ਹੀ ਹੋ ਗਿਆ ਬੰਦ। ਸੋ ਜਦੋਂ ਸਕਰੀਨ ਪਾਉਣੀ ਹੈ ਤਾਂ ਬੈਟਰੀ ਦੀ ਲਾਈਫ ਟਾਈਮ ਵੀ ਘਟਣੀ ਹੈ। ਸੋ ਇਸ ਕਰਕੇ ਵੀ ਅਸੀਂ ਸਲਾਹ ਬਣਾਈ ਹੈ, ਪਾਪਾ ਜੀ ਨੇ ਵੀ ਕਹਿ ਦਿੱਤਾ ਤਾ ਵੀ ਰਜਵੰਤ ਨੂੰ ਜਿਹੜਾ ਵੀ ਫੋਨ ਲਿਆ ਕੇ ਦੇ ਦਿਓ। ਚਲੋ ਵੀਰੋ, ਭੈਣਾਂ ਭਾਈਆਂ ਨਾਲੇ ਸਾਰਾ ਕੁਛ ਹੈ। ਅਤੇ ਹੁਣ ਜਾਣਾ ਰੋਪੜ ਨੂੰ, ਹਰਜੀਤ ਵੀ ਬੈਠੀ ਹੈ ਤਿਆਰ ਹੋਈ। ਲਓ ਜੀ, ਇਹਨੂੰ ਮਿਲੋ,
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਉਧਰ ਮਿਲੋ ਬਈ। ਉਹ ਬੰਦਾ ਪਿਆ ਉਰੇ ਨੂੰ ਆ, ਉਰੇ ਆ ਕੇ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ।
ਆ ਮੈਨੂੰ ਚੱਕ ਲੈਣ ਦੇ, ਖੜ ਜਾ ਆਪਣਾ ਫੋਨ। ਹਾਂ,
ਸਤਿ ਸ਼੍ਰੀ ਅਕਾਲ ਜੀ।
ਘਰ ਦਾ ਹੁਣ ਤੂੰ ਰਾਖਾ ਬਣੂਗਾ।
ਹਾਂਜੀ।
ਖਿਆਲ ਰੱਖੀ ਘਰ ਦਾ, ਠੀਕ ਹੈ।
ਲੋ ਬਾਈ, ਇਹ ਬੰਦੇ ਨੂੰ ਛੱਡ ਕੇ ਜਾਣਾ ਸੀ ਇਕੱਲੇ ਨੂੰ ਘਰ। ਚਾਚੇ ਨੂੰ ਇਹਦੇ ਨੂੰ ਫੋਨ ਕਰਤਾ, ਹੋ ਗਿਆ ਵਾ ਖੇਤ ਦੇ ਵਿੱਚ ਵੀ ਆ ਜਾਵੇ। ਪਾਪਾ ਜੀ ਬਾਈ ਭੋਗ ਹੈ ਦੂਸਰੇ ਪਿੰਡ, ਉੱਥੇ ਗਏ ਵੇ ਆ। ਹਾਂ ਬਈ ਸਰਦਾਰਨੀ, ਜਸ਼ਨ ਗਈ ਵੀ ਸਕੂਲ।
ਹਾਂਜੀ, ਜਸ਼ਨ ਗਈ ਸਕੂਲ, ਇਹਨੂੰ ਹੁਣ ਛੁੱਟੀ ਤੇ ਜੀ ਅੱਜ, ਵੀ ਤਾਂ ਕਰਕੇ ਘਰ ਰਹਿ ਗਿਆ ਇਹ।
ਹੂੰ
ਕਹਿੰਦੀ ਤਾਂ ਹੈਗੀ ਮੈਂ ਵੀ ਜਾਣ ਨੂੰ, ਕਹਿੰਦਾ ਵੀ ਮੰਮੀ ਮੈਂ ਅੱਜ ਰੈਸਟ ਕਰਨਾ, ਮੈਨੂੰ ਮਸੀਂ ਛੁੱਟੀ ਹੋਈ ਆ, ਵੀ ਸਕੂਲ 'ਚ ਗਰਮੀ ਬਹੁਤ ਲੱਗਦੀ ਹੈ ਬੱਚਿਆਂ ਨੂੰ।
ਹਾਂ, ਲੈ ਕਰਨੀ ਆ ਰੈਸਟ ਇਹਨੇ।
ਕਿ ਕੁਛ ਚਾਚੇ ਦਾ ਲਾਡਲਾ, ਕਹਿੰਦਾ ਮੈਂ ਚਾਚੇ ਕੋਲੇ ਰਹਿ ਜਾਊਂਗਾ ਜੀ।
ਅੱਛਾ ਠੀਕ ਹੈ।
ਹਾਂਜੀ।
ਚਲੋ ਬਾਈ, ਬਾਕੀ ਹੁਣ ਰੋਪੜ ਜਾ ਕੇ ਮਿਲਦੇ ਆ।
ਹਾਂਜੀ, ਫੋਨ ਲੈਣ ਚੱਲੇ ਆ ਜੀ ਭੈਣ ਵਾਸਤੇ। ਪਹਿਲਾਂ ਸਲਾਹ ਹੋਰ ਬਣਾਈ ਤੀ ਵੀ ਚਲੋ ਰੱਖੜੀਆਂ ਨੂੰ ਗਿਫਟ ਕਰ ਦੂੰਗੇ, ਤੇ ਹੁਣ ਸਲਾਹ ਜੀ ਬਦਲ ਗਈ ਵੀ ਚਲੋ ਪਹਿਲਾਂ ਹੀ ਦੇ ਦਿੰਦੇ ਵੀ ਜਦੋਂ ਲੋੜ ਆ।
ਹੂੰ। ਆਹੋ, ਫਿਰ ਜੋਤ ਦਾ ਕੰਮ ਆਉਂਦਾ ਨਾ, ਉਹਦੇ ਕਰਕੇ ਔਖਾ ਏ, ਦਿਨ ਖਾਸੇ ਪਏ ਆ।
ਹਾਂਜੀ, ਫਿਰ ਹਾਂਜੀ, ਕੰਮ ਕਾਰ ਕਰਕੇ ਜੀ ਮੇਰੀ ਸਕਰੀਨ ਪਾਉਣੀ ਪੈ ਗਈ ਮੇਰੇ ਫੋਨ ਦੀ ਵੀ ਕਿ ਬਹੁਤ ਔਖਾ ਹੋ ਗਿਆ ਤਾਂ ਟੀਚਰ ਫੋਨ ਕਰਦੇ ਤੇ।
ਹੂੰ। ਦੇਖ ਲੈ, ਲੱਗ ਗਿਆ ਇੱਕ ਦਿਨ 'ਚ ਪਤਾ ਤੈਨੂੰ।
ਹਾਂਜੀ ਹਾਂ।
ਹੈਂ ਬਾਈ, ਕਹਿੰਦੇ ਵੀ ਜਿਸ ਤਨ ਲੱਗ ਗਏ ਸੋ ਤਨ ਜਾਣੇ। ਸਾਨੂੰ ਅਹਿਸਾਸ ਹੋ ਗਿਆ ਇੱਕ ਦਿਨ ਦੇ ਵਿੱਚ ਵੀ ਫੋਨ ਦਾ ਕਿਆ ਮਹੱਤਵ ਹੈ, ਠੀਕ ਨੀ?
ਹਾਂਜੀ ਹਾਂ, ਤਾਂ ਫਿਰ ਸਲਾਹ ਚੇਂਜ ਕਰ ਲਈ ਅਸੀਂ।
ਪਰਮ ਦਾ ਕੰਮ ਜੱਗੇ ਰਾਂ ਦੇ ਘਰ ਬਾਈ, ਜੱਗੇ ਪੰਡਤ ਦਾ ਮੁੰਡਾ ਪੜ੍ਹਦਾ ਇਹਦੇ ਨਾਲ, ਉਹਨਾਂ ਦੇ ਘਰ ਨੂੰ ਮੈਸੇਜ ਮੈਂ ਕਰਿਆ ਵੀ ਕੰਮ ਪਾਇਓ। ਸੋ ਇਸ ਕਰਕੇ ਸਾਨੂੰ ਮਹਿਸੂਸ ਦਿੱਤਾ ਵੀ ਫੋਨ ਜ਼ਰੂਰੀ ਹੈ। ਫੋਨ ਵੀ ਇੱਕ ਜ਼ਿੰਦਗੀ ਦਾ ਪਾਰਟ ਬਣ ਗਿਆ, ਹਨਾ।
ਹਾਂਜੀ, ਕਿਉਂਕਿ ਟੀਚਰ ਬੱਚਿਆਂ ਦਾ ਕੰਮ ਫੋਨ ਉੱਪਰ ਪਾਉਂਦੇ ਆ, ਵੀ ਜੇ ਇੱਕ ਨਾ ਨਾ ਪਾਉਂਦੇ ਫਿਰ ਪਤਾ ਹੀ ਨਹੀਂ ਲੱਗਦਾ ਵੀ ਕਿਆ ਕੰਮ ਦਿੱਤਾ ਹੈ।
ਠੀਕ ਹੈ। ਹੂੰ ਹੂੰ
ਆਪਣੀ ਵਾਰੀ ਚਲੋ ਹੁੰਦਾ ਤਾਂ ਵੀ ਕਾਪੀਆਂ ਪਰ ਨਿਸ਼ਾਨੀਆਂ ਲਾ ਲਏ ਆਉਂਦੇ ਤੇ ਵੀ ਕਰ ਲੈਂਦੇ ਤੇ, ਹੁਣ ਤਾਂ ਉਹ ਵੀ ਤਾਜ਼ਾ ਤਾਜ਼ਾ ਜਿਹਾ ਆਉਂਦਾ, ਫਿਰ ਜਦੇ ਕਰਾਉਣਾ ਪੈ ਜਾਂਦਾ।
ਹੂੰ ਹਾਂ ਚਲੋ ਠੀਕ ਹੈ, ਚਲੋ ਬਾਕੀ ਬਾਈ ਹੁਣ ਅਸੀਂ ਜਾਣਾ।
ਹਾਂਜੀ, ਫਿਰ ਤਾਂ ਕਰਕੇ ਸਲਾਹ ਬਦਲ ਗਈ ਜੀ ਵੀ ਚਲੋ ਰੱਖੜੀਆਂ ਦਾ ਜੇ ਇੱਕ ਮਹੀਨਾ ਰਹਿ ਗਿਆ, ਵੀ ਜਿਹੜੀ ਚੀਜ਼ ਦੀ ਲੋੜ ਆ ਉਹਨੂੰ ਉਦੋਂ ਹੀ ਵਰਤੋ, ਵੀ ਚਲੋ ਭੈਣ ਨੂੰ ਫੋਨ ਲੈ ਕੇ ਦੇ ਦਾਂਗੇ।
ਹੂੰ ਐ ਤੇਰੇ
ਕਿਉਂਕਿ ਤੁਹਾਨੂੰ ਪਤਾ ਵੀ ਭੈਣ ਦੇ ਪਿਆਰ ਆ ਦੁਆਵਾਂ ਨਾਲੇ ਵੀ ਚਲੋ ਮ- ਵੀ ਇੱਥੇ ਤੱਕ ਪਹੁੰਚੇ ਆ।
ਆਹ ਹਾਂ, ਤੈਂ ਕਿ ਲਿਆਉਣਾ ਵੀ ਖਾਣ ਨੂੰ ਕਿਆ ਲਿਆਈਏ?
ਹਮ, ਸਾਨੂੰ ਕੁੰਨੂ ਵੀ
ਹਾਂ,
ਕਿਆ?
ਕੁੰਨੂ ਵੀ।
ਕੁਛ ਵੀ ਲਿਆਇਓ ਕਹਿੰਦਾ।
ਅੱਛਾ, ਕੁਛ ਵੀ ਤਾਂ ਵੀ ਸ਼ੁਕਰ ਹੈ ਬਾਈ। ਜਸ਼ਨ ਨੂੰ ਤੇ ਉਹਨਾਂ ਦਾ ਕਹਿ ਦੇਣਾ ਤਾਂ ਇਹ ਕਹਿਣਾ ਕੁਛ ਵੀ ਲਿਆਇਓ। ਚਲ ਠੀਕ ਆ, ਖਿੱਲਾ ਲਿਆਉਂਗੇ ਦਸ ਪੰਦਰਾਂ ਰੁਪਏ ਦੀਆਂ।
ਕੈਂਡੀ ਲਿਆ ਦੀ ਫਿਰ ਚਾਕਲੇਟ ਵਾਲੀ।
ਆ ਤੇਰੇ। ਚਲੋ ਬਾਈ, ਬਾਕੀ ਚੱਲਦੇ ਆ, ਚੱਲੀਏ ਹਰਜੀਤ?
ਹਾਂਜੀ ਹਾਂਜੀ, ਚਲੋ ਧੁੱਪ ਵੀ ਕਾਫੀ ਹੋ ਗਈ,
ਚਲੋ ਬਾਈ, ਆਪਾਂ ਚੱਲਦੇ, ਧੁੱਪ ਵੀ ਹੋ ਸਕਦੀ ਹੈ।
ਵੀ ਟਾਈਮ ਤਾਂ ਹੋ ਜਾਂਦਾ ਜੀ।
ਹਾਂ ਵੀ ਆੜੀ, ਹੁਣ ਤੂੰ ਰਹੀ ਘਰੇ, ਠੀਕ ਹੈ? ਹੋ ਘਰੇ ਰਹੂੰਗਾ। ਚਾਚੇ ਨੂੰ ਫੋਨ ਕਰਤਾ, ਉਹਨੇ ਆ ਜਾਣਾ। ਚੱਲ ਵੀ ਸਰਦਾਰਨੀ, ਚੱਕ ਬਣਾ ਮੋਟਰਸਾਈਕਲ, ਆਪਾਂ ਚੱਲੀਏ ਬਾਜ਼ਾਰ। ਲੋ ਬਾਈ, ਬਾਹਰ ਦਾ ਨਾ ਚਾਨਣਾ ਜਿਹੜਾ ਅੰਦਰ ਗੇਟ ਰਾਹੀਓ, ਬਹੁਤ ਫਰਕ ਹੈ ਇਸ ਚੀਜ਼ ਦਾ।
ਪਹਿਲਾਂ ਸੋਹਣਾ ਮੌਸਮ ਵੀ ਠੀਕ ਹੋਇਆ, ਮੈਂ ਮੌਸਮ ਠੀਕ ਦਾ ਪਹਿਲਾਂ ਸੋਹਣਾ ਬੱਦਲਵਾਈ ਸੀ, ਹੁਣ ਧੁੱਪ ਵੀ ਹੋ ਗਈ ਕੁਝ।
ਐਨ ਹੈ। ਚਲੋ ਧੁੱਪ ਤਾਂ ਹੋਣੀ ਜ਼ਰੂਰੀ ਹੈ। ਦੇਖ ਹਰਜੀਤ, ਆਹ ਪੜਦਾ ਕਰੀ ਮੜਾ ਪੜਦਾ ਇੱਧਰ ਨੂੰ। ਦੇਖੋ ਬਾਈ, ਟਾਇਲ ਦੀ ਚਮਕ ਪੜਦਾ ਕਰੇ ਦੀ। ਹਾਂ, ਆਹ ਦੇਖੋ, ਇੰਨਾ ਫਰਕ ਪੈਂਦਾ ਚਿੱਟੀ ਟਾਇਲ ਦਾ, ਹਨਾ? ਲੋ ਬਾਈ, ਜਿੰਨੀ ਚਿੱਟੀ ਟਾਇਲ ਹੈ ਨਾ, ਉਨੀ ਚਮਕ ਜ਼ਿਆਦਾ ਵੱਜਦੀ।
ਹਾਂਜੀ, ਚਾਨਣਾ ਹੋ ਜਾਂਦਾ।
ਲਾ ਦੇ ਪੜਦਾ। ਉਹ ਉਹਦੇ ਬੰਦੇ ਨੇ ਚਿੜੀ ਕਿੱਥੇ ਰੱਖੀ ਵੀ ਖੇਲਣ ਵਾਲੀ। ਲੋ ਬਾਈ, ਪੜਦੇ ਰਹਿੰਦੇ ਲੱਗੇ। ਲੈ ਧੁੱਪ ਦੇਖ ਲੈ, ਧੁੱਪ ਨਿਕਲੀ ਵੀ ਤੇ ਜਿੰਨਾਂ ਨੂੰ ਬਾਹਰ ਨਿਕਲਣਾ ਇਹਨਾਂ ਨੂੰ ਫੇਰ ਬਾਈ ਬੱਦਲਾਂ 'ਚ ਸੂਰਜ ਲੁਕ ਜਾਂਦਾ। ਬੱਦਲਬਾਈ ਵੀ ਪੂਰੀ ਹੈ ਵੀ ਹੁਣ ਅਸੀਂ ਅੰਦਰ ਖੜੇ ਤੇ ਧੁੱਪ ਤੀ, ਇੱਕੋ ਲਖਤ ਛਾਵਾਂ। ਆ ਲੋ, ਆਹ ਦੇਖੋ ਬੂਟੇ ਬਾਟੇ ਬਾਈ ਐਨ ਬਹੁਤ ਵਧੀਆ। ਇਹ ਆ ਬਾਈ ਜਸ਼ਨ ਦੀ ਮਿਹਨਤ, ਵਿਚਾਰੀ ਪਾਣੀ ਪਾਈ ਜਾਂਦੀ ਹੈ ਡੇਲੀ ਬੂਟਿਆਂ 'ਚ। ਇੱਧਰ ਵੀ ਆ ਦੇਖੋ ਬਾਈ, ਠੀਕ ਨੀ? ਕਾਲੂ ਓਏ ਆ ਜਾ। ਲੋ ਬਾਈ, ਕਾਲੂ ਵੀ ਬੈਠਾ ਹੈ, ਠੀਕ ਨੀ?
ਇਹ ਵੀ ਬੰਦਾ ਆਪਣਾ ਬੈਠਾ ਰਹਿੰਦਾ ਬੂਟੇ। ਬਾਈ ਬੇਰੀ ਕਿੰਨੀ ਵਧੀਆ ਹੋਈ ਵੀ। ਆ ਜਾ ਆ ਜਾ ਆ ਜਾ। ਹਾਂ, ਚੱਕ ਲਿਆ ਝੋਲਾ ਬਈ?
ਹਾਂਜੀ, ਝੋਲਾ ਲੈ ਲਿਆ ਜੀ।
ਹਾਂ,
ਵੀ ਸ਼ਹਿਰ ਜਾਣਾ ਹੈ, ਕੁਛ ਹੋਰ ਪਲੈਨਿੰਗ ਹੋ ਜਾਂਦੀ ਹੁੰਦੀ ਖਰੀਦੋ ਫਰੋਖਤ ਦੀ।
ਅੱਛਾ ਠੀਕ ਹੈ। ਲੈ ਇੱਧਰ ਬਾਈ ਦੇਖੋ, ਆਹ ਟਰੈਕਟਰ ਥੱਲੇ ਹੀ ਬੈਠਾ ਰਹਿੰਦਾ, ਇਹਨੂੰ ਬੁਲਾਉਣਾ ਹੀ ਪੈਂਦਾ ਹਾਕ ਮਾਰ ਕੇ।
ਹਾਂਜੀ ਹਾਂ। ਉਹ ਤਾਂ ਜਾਂਦਾ ਨਹੀਂ ਹੈਗਾ, ਜਾਂ ਰਾਤ ਨੂੰ ਵੀ ਭੇਜਦੇ ਨੇ ਵੀ ਚੱਲ ਮਾੜਾ ਮੋਟਾ ਘੁੰਮੇ ਆਊਗਾ ਬਾਹਰ, ਵੀ ਸਵੇਰ ਦਾ ਇੱਥੇ ਹੀ ਬੈਠਾ ਏ, ਵੀ ਨਿਕਲਦਾ ਨਹੀਂ ਹੈਗਾ ਬਾਹਰ।
ਲੈ ਖਾ ਜਾਂਦੀ ਆ, ਹੁਣ ਟਰੈਕਟਰ ਥੱਲੇ ਤੇ ਸੁੱਤਾ ਪਿਆ ਨਿਕਲਿਆ। ਹੁਣ ਅਸੀਂ ਚੱਲ।
ਪਰ ਮੈਂ ਨਹਾਉਣ ਲੱਗਿਆ ਤਾਂ ਅੱਜ ਭੱਜ ਗਿਆ, ਇੱਕੋ ਡੱਬਾ ਪਵਾਇਆ ਪਾਣੀ ਦਾ।
ਅੱਛਾ,
ਕਹਿੰਦਾ ਮੰਮੀ ਗਰਮੀ ਬਹੁਤ ਹੈ, ਨਹਾ ਦੇਵਾਂ, ਗਰਮੀ ਲੱਗਦੀ ਹੈ।
ਇਹਨੇ ਕਿੱਥੇ ਨਹਾਉਣਾ, ਲੈ ਵੜ ਗਿਆ ਬਾਈ ਟਰੈਕਟਰ ਥੱਲੇ ਫੇਰ। ਉਹ ਦੇਖੋ।
ਨਹੀਂ, ਨਹਾਉਂਦੇ ਤਾਂ ਹੈਗੇ ਆ, ਵੀ ਇਹ ਥੋੜਾ ਜਿਹਾ ਘੱਟ ਹੁਣ ਵਿਚਕਣਾ।
ਚੱਲ ਠੀਕ ਆ, ਮੌਸਮ ਦੇ ਲਾ ਧੁੱਪ ਹੈ
ਹਾਂਜੀ ਹਾਂ, ਕਦੇ ਬੱਦਲ ਹੋ ਜਾਂਦਾ, ਕਦੇ ਧੁੱਪ ਹੋ ਜਾਂਦੀ।
ਆ ਬਾਈ, ਬੱਦਲ ਬਾਈ ਆ ਬਹੁਤ। ਚਲੋ ਬਾਈ ਚੱਲਦੇ ਆ ਰੋਪੜ ਨੂੰ, ਮਿਲਦੇ ਆ, ਭੈਣ ਨਾਲ ਵੀ ਮਿਲਾਵਾਂਗੇ ਤੁਹਾਨੂੰ। ਬਾਈ ਸ਼ਾਪ ਪਰ ਪਹੁੰਚੇ ਤੇ ਇੱਧਰ ਵੀਰ ਖੜਾ ਤੇ ਆਹ ਲੱਤਾ ਬਾਈ ਆਪਾਂ ਨੇ ਫੋਨ ਤੇ ਹੈੱਡਫੋਨ ਲੱਤੇ ਨਾਲ ਚੈੱਕ ਹੋ ਰਹੇ ਆ ਵੀ ਚੱਲਦੇ ਕਿ ਨਹੀਂ। ਹਾਂ ਬਈ ਠੀਕ ਆ, ਓਕੇ ਆ,
ਹਾਂਜੀ, ਹੁਣ ਹੋ ਗਿਆ ਬਲੈਕ ਭੈਣ ਦਾ।
ਠੀਕ ਆ। I D ਬਣ ਰਹੀ ਆ ਬਾਈ ਮੈਨੂੰ ਲੱਗਦੀ, I D ਬਣ ਰਹੀ ਵੀਰ।
ਹਾਂਜੀ ਹਾਂਜੀ, ਪਾਸਵਰਡ ਪਾ ਰਿਹਾ ਮੈਂ I D ਦਾ।
ਅੱਛਾ ਠੀਕ ਆ। ਲੋ ਬਾਈ, ਵੈਸੇ ਉਰੇ ਤੇ ਜਾਣ ਨੂੰ ਜੀਅ ਨਹੀਂ ਕਰਦਾ ਹੈਗਾ, ਠੰਡ ਹੈ, ਠੰਡਾ ਮੌਸਮ ਹੈ। ਲੋ ਆ ਹੂੰ ਹੂੰ ਲੋ ਬਾਈ ਚਲੋ ਚੱਲ ਰਿਹਾ ਕੰਮ। ਪਹੁੰਚ ਗਏ ਲੱਕੀ ਸਵੀਟਸ ਝੱਲੀਆਂ, ਸਾਡੇ ਲਾਲਾ ਜੀ ਬੈਠੇ। ਸਤਿ ਸ਼੍ਰੀ ਅਕਾਲ ਜੀ, ਠੀਕ ਆ ਸਿਹਤ?
ਵਧੀਆ, ਤੁਹਾਡੇ ਆਸਰੇ,
ਹਾਂ, ਸਾਡੇ ਆਸਰੇ ਨਹੀਂ, ਬਾਬੇ ਨਾਨਕ ਦੇ ਆਸਰੇ ਹੈ।
ਆਪਣੇ ਨਾਨਕ ਦੇ ਆਸਰੇ ਆ।
ਹਾਂ, ਪੈ ਜਾਣਾ ਪੈ ਜਾਣਾ ਮੀਂਹ, ਮੀਂਹ ਪੈ ਜਾਣਾ।
ਮੀਂਹ ਤਾਂ ਤੁਸੀਂ ਪਾਉਂਦੇ ਨਹੀਂ ਹੈਗੇ। ਸਵੇਰੇ ਪਿਆ ਮੋਰਿੰਡੇ ਤੇ ਅੱਗੇ ਯੂਨੀਵਰਸਿਟੀ ਕਹਿੰਦੀ ਲੈ,
ਨਦੀ ਆਈ ਵੀ ਆਪਣੀ ਬੁੱਢੇ ਭੋਰੇ ਵਾਲੀ। ਹਾਂ, ਰਾਤ ਉੱਪਰ ਪੈ ਲਿਆ ਇਹਦਾ ਮਤਲਬ।
ਯੂਨੀਵਰਸਿਟੀ ਕਹਿੰਦੀ ਇੰਨਾ ਪਾਣੀ, ਨਾ ਸੜਕ ਦਿਖਦੀ ਹੈ। ਇੱਕ ਬੰਦਾ ਆਇਆ ਉਧਰ ਤੇ ਕਹਿੰਦਾ ਸੜਕ ਤੇ ਨਾ ਧਾਂ ਦੇ ਕਿੱਧਰ, ਇੰਨਾ ਪਾਣੀ ਫਿਰਦਾ ਉਦਾਂ।
ਅੱਛਾ ਉਹ ਭਾਈ, ਉਹ ਕਿਆ ਹਾਲ ਆ? ਹਾਏ। ਲੋ ਬਾਈ ਬਿਸਕੁਟ ਵੀ ਆ ਗਏ ਉੱਧਰ ਸੁਧਾਰੇ ਵਾਲੇ।
ਹਾਂਜੀ, ਬਸ ਹੁਣ ਸੰਗਰਾਂਦ ਤੇ ਸੰਧਾਰਿਆਂ ਦਾ ਸੀਜ਼ਨ ਸ਼ੁਰੂ ਆ ਜੀ।
ਬਾਈ ਸੰਗਰਾਂਦ ਆਏ ਤੇ ਫਿਰ ਜਾਵਾਂਗੇ। ਹਰਜੀਤ ਨੇ ਬਾਈ ਉਰੀ ਰੋਕ ਲਿਆ, ਘਰ ਨਹੀਂ ਜਾਣਾ ਕਹਿੰਦੀ, ਉੱਧਰ ਜਾਣਾ ਦੀਦੀ ਕੋਲ। ਪਰਚੀ ਲੈ ਚੁੱਕੇ ਆਪਾਂ ਬਾਹਰ ਆਰਡਰ
ਹਾਂਜੀ, ਮੈਂ ਕਿਹਾ ਚਲੋ ਵੀ ਪਾਰਟੀ ਵੀ ਬਣਦੀ ਆ, ਹੁਣ ਨਵੀਂ ਚੀਜ਼ ਲਈ ਆ, ਵੀ ਥੋੜੀ ਜਿਹੀ ਪਾਰਟੀ ਕਰੂੰਗੇ ਚੱਲ ਕੇ।
ਕਹਿ ਤਾ ਬਾਹਰ ਸਮੋਸਿਆਂ ਨੂੰ, ਆਰਡਰ ਵੱਜ ਚੁੱਕਿਆ।
ਠੀਕ ਹੈ ਜੀ।
ਤੇ ਬਾਕੀ ਬਾਈ ਮਠਿਆਈ ਬਹੁਤ ਵਧੀਆ ਵਧੀਆ, ਆਹ ਸਭ ਤੋਂ ਵਧੀਆ ਚੀਜ਼। ਹਾਂ ਬਾਈ ਠੀਕ ਹੈ ਬਾਈ, ਇਹ ਬੰਦਾ ਸਾਡਾ ਗੁੱਡ ਮੈਨ ਹੈ।
ਹੋਰ ਜੀ? ਹਾਂਜੀ ਹਾਂਜੀ।
ਚੱਕ ਬਈ, ਆ ਲੈ ਫੜ, ਆ ਮੇਰੇ ਵੀ ਸਮੋਸੇ ਕਰਾ ਦੀ। ਠੀਕ ਆ। ਲੋ ਬਾਈ, ਚੱਲ ਰਿਹਾ ਕੰਮ ਤੇ ਹੁਣ ਪਹੁੰਚ ਜਾਣਾ ਸੀ ਉਰੇ ਤੇ ਵੀਹ ਮਿੰਟ ਦਾ ਸਾਡੇ ਪਿੰਡ ਤੇ ਰਾਹ।
ਹਾਂਜੀ, ਫਿਰ ਐਂ ਜੇ ਦੂਰ ਹੁੰਦਾ ਫਿਰ ਤਾਂ ਘਰ ਨੂੰ ਮੁੜਦੇ। ਮੈਂ ਕਿਹਾ ਵੀ ਚਲੋ ਇੱਧਰ ਤੇ ਹੁਣ ਵੀ ਭੈਣ ਨੂੰ ਹੁਣ ਗਿਫਟ ਦੇ ਕੇ ਹੀ ਚੱਲੀਏ ਘਰ ਨੂੰ।
ਓਕੇ, ਠੀਕ ਹੈ, ਓਕੇ। ਚਲੋ ਬਾਈ, ਖੜੇ ਆ ਲੱਕੀ ਸਾਡੇ ਪਿੰਡ ਦੇ ਸਾਹਮਣੇ ਹੀ ਆ ਦਸ਼ਮੇਸ਼ ਦੁਕਾਨ, ਉਹ ਮੁੰਡੇ ਦਾ ਨਾਮ ਲੱਕੀ ਹੈ ਬਾਈ, ਯਾਰ ਦੋਸਤ ਆ ਸਾਡਾ। ਹਰਜੀਤ ਠੀਕ ਹੈ। ਬਿਸਕੁਟ ਪਰ ਆਪਾਂ ਨੇ ਆਪਣੇ ਘਰ ਦੇ ਬਣਾਉਣੇ ਇਸ ਵਾਰੀ,
ਹਾਂਜੀ, ਬਿਸਕੁਟ ਤਾਂ ਇਹ ਵੀ ਹੁਣ ਵਧੀਆ ਹੀ ਆਉਂਦੇ ਆ ਜੀ।
ਘਰ ਦੇ ਬਣਾਵਾਂਗੇ ਇਸ ਵਾਰੀ ਸਾਰਿਆਂ ਨੂੰ ਜਿਹਨਾਂ ਨੂੰ ਦੇਣੇ ਖਾਣ ਨੂੰ ਵੀ।
ਤਾਜ਼ਾ ਜਿਹਾ ਆਇਆ ਸਾਰੇ ਤੋਂ।
ਚਲੋ ਬਾਈ, ਚੱਲਦਾ ਕੰਮ, ਵੇਟ ਹੋ ਰਹੀ ਹੈ, ਸਾਡੇ ਸਮੋਸੇ ਤਲ ਹੋ ਰਹੇ ਆ ਬਾਹਰ, ਉਹ ਤੁਹਾਨੂੰ ਦਿਖ ਵੀ ਜਾਣੇ ਉਹ ਪਏ। ਚਲੋ ਲੋ ਬਾਈ, ਸਮੋਸੇ ਆ ਜਿਹੜੇ ਸਾਡੇ ਪੈ ਰਹੇ ਆ ਇੱਧਰ। ਨਾਲ ਦੀ ਨਾਲ ਬਾਈ ਜਸ਼ਨ ਵੀ ਉੱਧਰ ਛੁੱਟੀ ਹੋ ਗਈ। ਉਹ ਦੇਖੋ, ਉਹ ਚੜੇ, ਉਹਨੇ ਸਾਨੂੰ ਦੇਖਿਆ ਨਹੀਂ ਹੈਗਾ, ਹੁਣ ਦੇਖ ਲਿਆ। ਉਹ ਦੇਖੋ। ਹਾਂ, ਆ ਜਾ, ਫੜਾ ਦੇ, ਫੜ ਬਈ ਸਰਦਾਰਨੀ।
ਠੀਕ ਹੈ ਜੀ।
ਮੈਂ ਜਸ਼ਨ ਨੂੰ ਦੱਸ ਦੇਵਾਂ ਵੀ ਅਸੀਂ ਆਏ। ਲੈ ਬਈ, ਕਿੱਧਰ ਹੈ, ਕਿੱਧਰ ਹੈ, ਫੜ। ਲੋ ਬਾਈ, ਸਮੋਸੇ ਵੀ ਮਿਲ ਗਏ। ਉਧਰ ਜਸ਼ਨ ਨੂੰ ਵੀ ਕਹਿ ਦਈਏ। ਆ ਬੱਦਲਵਾਈ ਵੀ ਹੋਈ ਵੀ ਹੈ। ਹਾਂ ਬਈ ਜਸ਼ਨ, ਅਸੀਂ ਬੂਆ ਕੋਲ ਜਾ ਆਈਏ, ਮਿਲਾ ਦੇ। ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ
ਅਸੀਂ ਬੂਆ ਕੋਲ ਜਾ ਆਈਏ, ਠੀਕ ਹੈ, ਘਰੇ ਰਹੀਂ, ਠੀਕ ਹੈ। ਮੰਮੀ ਤੇਰੀ ਉਧਰ ਲੈ ਰਹੀ ਹੈ ਸਮੋਸੇ ਤੇ ਅੰਦਰ ਤੇ ਝੋਲਾ ਚੱਕ ਰਹੀ ਹੈ। ਲੋ ਬਾਈ, ਛੁੱਟੀ ਹੋ ਗਈ, ਸਾਰੇ ਨਿਆਣੇ ਜਾ ਚੁੱਕੇ ਆ। ਜਸ਼ਨ ਦਾ ਨੰਬਰ ਲੱਗਿਆ ਬਾਅਦ ਚ। ਉਹ ਲੈ ਬਾਈ, ਉਧਰ ਪਾ ਲਿਆ ਸਮਾਨ ਆਪਣਾ। ਹਾਂ ਬਾਈ, ਕਹਿ ਤੈਨੂੰ ਮੈਂ ਘਰੇ ਰਹੀ, ਅਸੀਂ ਆ ਜਾਣਾ।
ਠੀਕ ਹੈ, ਚੱਲ ਪੁੱਤ ਘਰ ਨੂੰ ਆ ਗਏ ਬਸ ਅਸੀਂ।
ਓਕੇ। ਲੋ ਬਾਈ, ਪਹੁੰਚ ਗਏ ਭੈਣ ਦੇ ਘਰ ਵੀ। ਸਭ ਤੋਂ ਪਹਿਲਾਂ ਹਰਜੀਤ ਦੇਖ ਕਿੰਨੇ ਅਮਰੂਦ ਪੱਕੇ ਹੋਏ ਬਾਈ। ਅਮਰੂਦ ਹੈ ਨਾ ਜਿਹੜਾ, ਤੁਸੀਂ ਕਿਆ ਕਹਿਣਾ ਵੀ ਹਰੇਕ ਫਲ ਦਾ ਆਪਣਾ ਆਪਣਾ ਹੁੰਦਾ ਹੈ।
ਹਾਂਜੀ, ਮੈਂ ਉਹਦੇ ਜੀ ਟੁੱਟ ਟੁੱਟ ਕੇ ਆਪੇ ਗਿਰ ਗਏ।
ਦੇਖੋ ਸਾਡੀ ਮੋਟਰ ਪਰ ਕੱਚੇ ਅਮਰੂਦ ਹੈ, ਇਹ ਸਾਰੇ ਪੱਕੇ ਪਏ ਆ। ਲੋ
ਹਾਂਜੀ, ਅੰਬ ਵੀ ਤਾਂ ਐਂ ਗਿਰੀ ਜਾਂਦੇ ਟੁੱਟ ਟੁੱਟ ਕੇ ਆਪੇ।
ਇਹ ਤਾਂ ਬਹੁਤ ਅਮਰੂਦ ਦਾ ਬੂਟਾ ਵਧੀਆ।
ਲਾਲ ਮਰੂਦ।
ਲੋ ਬਾਈ, ਲਾਲ ਅਮਰੂਦ ਆ, ਦੇਖੋ ਕਿੱਕਣਾ ਪੱਕੇ ਪੱਕੇ ਗਿਰੀ ਜਾਂਦੇ, ਪਰ ਇਹਨਾਂ ਨੂੰ ਕਿਊਟੀ ਜਾਂਦੇ, ਸ਼ਾਮ ਨੂੰ ਇਹਨਾਂ ਨੇ ਡੰਗਰਾਂ ਨੂੰ ਪਾ ਦੇਣੇ ਆਪਣਾ ਨੂੰ। ਲੋ ਬਾਈ, ਮੱਝਾਂ ਰੱਖੀਆਂ ਵੀ ਉਹਨਾਂ ਨੂੰ ਤੇ ਗੇਟ ਪਰ ਇਹਨਾਂ ਨੇ ਵੀ ਬਾਈ ਬੂਟੇ ਬਹੁਤ ਵਧੀਆ ਲਾਏ ਵੇ। ਆ ਲੋ, ਅਲੱਗ ਅਲੱਗ ਤਰ੍ਹਾਂ ਦੇ। ਚੱਲ ਵੀ ਚੱਲ ਅੰਦਰ ਨੂੰ। ਆ ਬਾਈ ਅੰਜੀਰ ਦਾ ਬੂਟਾ ਖੜਾ, ਅੰਜੀਰ ਲੱਗੀ ਵੀ ਹੈ। ਆ ਲੋ, ਚੱਲਦੇ ਅੰਦਰ ਨੂੰ। ਉਹ ਬਾਈ ਬੂਟੀ ਜਿਹੜੀ ਸਾਡੇ ਲੱਗੀ ਵੀ ਉਹ ਉਹਦੇ ਨਾਲ ਦੀ। ਤੇ ਇੱਧਰ ਭੈਣ,
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਠੀਕ ਹੈ।
ਠੀਕ ਆ, ਤੂੰ ਸੁਣਾ? ਮਾਸਟਰ ਜੀ ਸਤਿ ਸ਼੍ਰੀ ਅਕਾਲ।
ਬਸ ਠੀਕ।
ਹੋਰ ਬਈ?
ਹੋਰ ਠੀਕ ਹੈ।
ਓਕੇ ਰਿਪੋਰਟ ਹੈ।
ਓਕੇ ਐ।
ਚਲੋ ਬਾਈ, ਪਹੁੰਚ ਗਏ ਭੈਣ ਕੋਲ। ਦੇਖੋ ਵੀ ਧੁੱਪ, ਕਦੇ ਬੱਦਲ ਕਦੇ ਛਾਂ ਹੈਂ।
ਬੱਦਲਬਾਈ ਹੋ ਜਾਂਦੀ ਹੈ ਜੀ, ਕਦੇ ਤਾਂ ਬੱਦਲਬਾਈ ਹੋ
ਆ ਲੈ
ਮੌਸਮ ਵਧੀਆ ਹੈ, ਮੌਸਮ ਵਧੀਆ, ਗਰਮੀ ਨਹੀਂ ਹੈਗੀ ਵਾਲੀ।
ਜਾਂਦੀ ਹੈ।
ਮੀਂਹ ਪੈ ਲਿਆ ਉਰੇ ਮਾੜਾ ਮਾੜਾ।
ਹਾਂ, ਦੋ ਵਾਰ ਪੈ ਲਿਆ।
ਅਸੀਂ ਰੋਪੜ ਤੇ ਆਏ, ਉੱਥੇ ਹੈ ਨਹੀਂ ਤਾਂ।
ਹਮ, ਦੋ ਵਾਰ ਪੈ ਲਿਆ ਉਹਨੇ।
ਅੱਛਾ, ਲੈ ਬਈ ਫਿਰ ਤਾਂ ਸਰਦਾਰ ਨਹੀਂ ਹੈ।
ਹਾਂ।
ਆਪਣੇ ਫਾਲੇ ਸੋ ਅੱਗੇ ਪਿੱਛੇ ਲੱਗੇ, ਉਹ ਦੇਖੋ ਸਾਰੇ ਹੀ ਅੰਦਰ। ਮੌਸਮ ਵਧੀਆ ਹੈ ਨਾ ਜੀ ਅੱਜ। ਲੈ ਬਈ, ਓਹੋ ਹੋ ਹੋ ਹੋ। ਲੈ ਬਈ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਲਓ ਬਈ, ਕੋਈ ਸਰਦਾਰ ਨਹੀਂ ਬਈ ਸਾਹਮਣੇ।
ਪਾਣੀ ਲੈ ਕੇ ਆਉਂਦੀ।
ਆਹਾ, ਪਾਣੀ ਦਾ ਹੀ ਹੈ, ਪਾਣੀ ਨਾਲੇ ਸਾਹ ਚੱਲਦੇ ਆ।
ਹੂੰ।
ਮਾਸੀ ਗਿਆ ਸਕੂਲ ਨੂੰ?
ਜੋਤ ਹੂੰ
ਮਨ ਸੁੱਕ ਗਿਆ ਹੋਇਆ ਹੈ। ਹਾਂ।
ਪਰਮ ਨੂੰ ਛੁੱਟੀ ਤੀ ਅੱਜ ਜੀ।
ਹੂੰ
ਪਰਮਵੀਰ ਨੂੰ, ਮਨਸੁਖ ਨੂੰ ਨਹੀਂ ਤੀ ਹੈਗੀ।
ਪੂਰਨਮਾਸੀ ਦੀ ਛੁੱਟੀ ਤੀ ਪਰਮ ਨੂੰ।
ਪਰਮ ਜਸ਼ਨ ਗਈ ਸੀ।
ਅੱਛਾ ਅੱਛਾ। ਹਾਂ, ਉਹਦੇ ਵੀ ਉਹ ਵੀ ਹੈ, ਗੇਮਾਂ 'ਚ ਪਿਆ ਇਹ।
ਹੂੰ
ਪਹਿਲਾਂ ਪ੍ਰੈਕਟਿਸ ਕਰੀਏ ਜਾ ਕੇ ਘੰਟਾ, ਫਿਰ ਬਾਅਦ ਚ ਪੜ੍ਹਾਈ ਕਰੀ।
ਉਦਣ ਦੂਏ ਦਿਨ ਛੁੱਟੀ ਕਰੀ ਕੇ ਚਲੇ ਗਿਆ।
ਨਹੀਂ, ਚੱਲੇ ਗਿਆ ਤਾਂ।
ਮੈਨੂੰ ਰਾਜ ਕਹਿੰਦਾ ਆਈਗਾ, ਕਹਿੰਦਾ ਮਾਮਾ ਮੈਂ ਕਰਨੀ ਤਾਂ ਘਰ ਵੀ ਛੁੱਟੀ ਹੋਆ।
ਨਹੀਂ ਨਹੀਂ, ਮੈਂ ਕਰਾਈ ਨਹੀਂ, ਰੋ ਕੇ ਗਿਆ ਇਹ, ਰੋਣ ਲੱਗ ਗਿਆ ਤਾਂ।
ਹੂੰ
ਹਾਂ, ਫੇਰ ਮੈਂ ਕਿਹਾ ਨਹੀਂ।
ਉਹਦੀ ਡਿਸ਼ ਬਣਾਤੀ ਦੀ।
ਬਣਾਤੀ ਤੀ।
ਹੂੰ
ਹਾਂ, ਪਨੀਰ।
ਫਿਰ ਇਹ ਕਹਿੰਦੀ ਰਹਿ ਗਿਆ ਉਹਦਾ, ਫਿਰ ਇਹਨੇ ਤਾਂ ਭੇਜਿਆ, ਕਹਿੰਦੀ ਵੀ ਬਣਾ ਕੇ ਆਵੇ।
ਹਾਂ।
ਹੂੰ
ਕਹਿੰਦਾ ਸਵੇਰ ਟਾਈਮ ਕਿਹਾ ਤਾਂ ਇਹਨਾਂ ਨੂੰ, ਕਹਿੰਦਾ ਸਾਜਰੇ ਮੈਨੂੰ ਕੰਮ ਜਾ ਵੀ ਛੱਡ ਨਹੀਂ ਹੋਣਾ, ਫਿਰ ਕੋਈ ਛੁੱਟੀ ਹੋ ਗਈ ਸੀ ਸਕੂਲ ਦੀ।
ਹਾਂ। ਹੂੰ।
ਮੈਂ ਚਲੋ ਭੈਣੇ ਬਣਾ ਦੂੰਗੀ ਫਿਰ।
ਉਹਦਾ ਉਦਣ ਛੁੱਟੀ ਵੀ ਤਾਂ ਵੱਜ ਗਈ ਉਹਦੀ, ਮੈਂ ਕਿਹਾ ਹੋ ਗਿਆ ਹਨਾ,
ਹੂੰ। ਉਹੀ ਹੈ।
ਠੀਕ ਨੀ।
ਨਹੀਂ, ਪਹਿਲਾਂ YouTube ਤੇ ਵੀ ਮਤਲਬ ਖਬਰਾਂ 'ਚ ਵੀ ਦੱਸਿਆ ਹੋਇਆ ਤਾਂ ਵੀ ਛੁੱਟੀ ਹੈ।
ਹੂੰ
ਹਾਂ, ਫਿਰ ਰਾਤ ਜਾਣੀ ਕੈਂਸਲ ਹੋਈ।
ਇਹ ਤਾਂ ਕੱਲ ਵੀ ਕਹਿੰਦੀ ਤੀ ਹਰਜੀਤ ਵੀ ਕੱਲ ਵੀ ਛੁੱਟੀ ਹੈ ਨੌ ਤਰੀਕ ਦੀ।
ਹਾਂ, ਐਵੇਂ ਕਹੀ ਜਾਂਦੇ ਆ, ਐਵੇਂ ਕਹੀ ਜਾਂਦੇ, ਤਿੰਨ ਛੁੱਟੀਆਂ ਪੰਜਾਬ 'ਚ, ਪੰਜ ਛੁੱਟੀਆਂ।
ਹਾਂਜੀ, ਕੱਲ ਵੀ ਪੰਜਾਬ ਬੰਦ ਦਾ ਤਾਂ। ਉਹ ਕਹਿੰਦੇ ਜਦ ਤੱਕ ਸਕੂਲ 'ਚ ਤੇ ਮੈਸੇਜ ਨਹੀਂ ਆਉਂਦਾ ਉਦੋਂ ਤੱਕ ਭੁਲੇਖਾ ਜਿਹਾ ਪਈ ਜਾਂਦਾ ਵੀ ਸਾਨੂੰ ਛੁੱਟੀ ਹੋਵੇ।
ਹਾਂ।
ਹੂੰ
ਹੋਰ ਭਾਜੀ ਠੀਕ ਤੇ ਮਾਸੀ ਜੀ ਕਿੱਧਰ ਆ?
ਠੀਕ ਨੇ।
ਮਾਸੀ
ਮੰਮੀ ਗਏ ਹੋਏ ਦਹਿੜੂ ਨੂੰ।
ਅੱਛਾ, ਆਏ ਨਹੀਂ ਇਹਦੇ?
ਉਹ ਫਿਰ ਬੱਸਾਂ ਬੰਦ ਹੋਈ ਹੋਈਆਂ।
ਉਹ ਹਾਂ,
ਹਾਂਜੀ ਹਾਂ, ਦੋ ਤਿੰਨ ਦਿਨ ਕਹਿੰਦੇ ਹੀ ਤੇ।
ਹਨਾ, ਬੱਸਾਂ ਬੰਦ ਹੈ ਨਾ।
ਹੜਤਾਲਾਂ ਐ ਬਾਈ, ਬੱਸਾਂ ਦੀ ਵੀ, ਸਰਕਾਰੀ ਬੱਸਾਂ ਬੰਦ ਹੋ ਜਾਵੇ।
ਹਾਂ, ਹੜਤਾਲ। ਹਾਂ, ਸਰ ਉੱਧਰ ਤੇ ਨਾ ਦੋ ਕੁ ਸਰਕਾਰੀ ਬੱਸਾਂ ਹੀ ਆਉਂਦੀਆਂ ਜਿਹੜੀਆਂ ਦਹਿੜੂ।
ਹੂੰ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਪ੍ਰਾਈਵੇਟ ਤਾਂ ਫਿਰ ਲੇਟ ਫੇਟ ਬਹੁਤ ਹੋ ਜਾਂਦੀਆਂ।
ਅੱਛਾ, ਇਹ ਤਾਂ ਹੈਗਾ ਹੀ ਹੈ ਫਿਰ।
ਹੂੰ।
ਪਰ ਉੱਥੇ ਤੇ ਤਾਂ ਹੈ ਬੜਾ ਸ਼ਹਿਰ, ਆਉਣੀ ਚਾਹੀਦੀਆਂ।
ਹੂੰ।
ਆ ਲੈ ਹੁਣ ਚਾਹ ਬਣਾ ਲੈ ਗਰਮ ਗਰਮ, ਠੀਕ ਨੀ।
ਬਸ ਉੱਦਣ ਵੀ ਉੱਦਣ ਵੀ ਮੰਮੀ ਨਾ ਘਰ ਤੇ ਛੇ ਵਜੇ ਤੁਰ ਗਏ, ਬਾਰਾਂ ਸਾਢੇ ਬਾਰਾਂ ਵਜੇ ਪਹੁੰਚੇ ਉੱਥੇ ਦਹਿੜੂ।
ਅੱਛਾ,
ਸਾਰਾ ਦਿਨ ਘੁੰਮੀਏ।
ਗਿਫਟ ਲੈ ਕੇ ਆਏ ਭੈਣ ਵਾਸਤੇ, ਵਧਾਈਆਂ ਜੀ ਤੁਹਾਨੂੰ ਨਵੇਂ ਫੋਨ ਦੀਆਂ।
Thank you, ਤੁਹਾਨੂੰ ਵੀ ਬਹੁਤ ਜੀ।
ਇਹ ਤਾਂ ਤੈਂ ਯਾਦ ਕਰਾਤਾ ਬਾਈ। ਉੱਥੇ ਵੀਡੀਓ ਤਾਂ ਨਹੀਂ ਬਣੀ ਹੈਗੀ ਦੁਕਾਨ ਪਰ, ਵੀਡੀਓ ਕਾਲ ਕਰੀ ਤਾਂ ਤਾਂ ਹੈੱਡਫੋਨ ਯਾਦ ਕਰਾਏ ਲਿਆਂਦੇ।
ਅੱਛਾ।
ਜੇ ਤੂੰ ਨਾ ਯਾਦ ਕਰਾਉਂਦੀ ਫਿਰ, ਨਹੀਂ ਤਾਂ ਫੋਨ ਦੇ ਨਾਲ ਹੈੱਡਫੋਨ ਨਹੀਂ ਲੈ, ਡੱਬਾ ਹੀ ਨਹੀਂ ਖੁੱਲ੍ਹ ਰਿਹਾ ਇਹਦੇ ਤਾਂ।
ਹੂੰ।
ਹੈ ਵੀ
ਲੈ ਬਾਈ, ਫੋਨ ਬਹੁਤ ਪਸੰਦ ਆ ਤਾਂ।
ਹਾਂ, thank you.
ਹੈਂ, ਵਧੀਆ ਡਿਸਪਲੇ ਵੀ ਵਧੀਆ ਹੈ ਨਾ ਇਹਦੀ।
ਵਧੀਆ ਫੋਨ, thank you ਭਾਬੀ। Thank you.
ਕੋਈ ਨਾ।
ਤੁਹਾਡੇ ਪਿਆਰ ਨਾਲ ਇਹ ਸਾਰਾ ਕੁਝ,
thank you ਵੀਰੇ।
ਡਿਸਪਲੇ ਵਧੀਆ, thank you ਹੈ।
ਭੈਣਾਂ ਨਾਲ
ਹਾਂ,
ਓਕੇ,
ਰਿਸ਼ਤੇਦਾਰੀਆਂ ਏ।
ਓਕੇ ਹੈ।
ਆ ਦੇਖੋ ਬਾਈ, ਡਿਸਪਲੇ ਮੈਨੂੰ ਬਹੁਤ ਵਧੀਆ ਲੱਗੀ।
ਹਾਂ
ਜਿਹੜਾ ਤਾਂ ਰਿਜੈਕਟ ਕਰਿਆ ਉਹਦੀ ਇੱਥੇ ਤੱਕ ਡਿਸਪਲੇ ਤੀ।
ਹਾਂ, ਉਹ ਦਿਖਦੀ ਉਹਦੀ ਇਹਦੇ ਚ।
ਹੂੰ ਬਾਕੀ ਇਹਦਾ ਤੇਰੇ ਕਿਸੇ ਤੇ ਜੇ ਕਹਿੰਦੇ ਫੋਨ ਕਰਨਾ ਚੰਗੀ ਗੱਲ ਹੁੰਦੀ, ਗਲਾਸ ਵੀ ਲੱਗ ਗਿਆ।
ਹੂੰ ਹਾਂ
ਆਹ ਦੇਖ ਲਈ ਆਪਣਾ, ਹੁਣ ਮੈਨੂੰ ਨਹੀਂ ਪਤਾ ਇਹਦੇ ਬਾਰੇ ਵੀ ਕਿਆ ਇਹ। ਠੀਕ ਹੈ, ਸਿਮ ਪੈਣਾ ਤੇਰਾ ਹੁਣ।
ਹੂੰ। ਸਿਮ ਹੈਗੀ ਮੇਰੇ ਕੋਲ।
ਹਾਂ, ਤੇ ਇਹਦਾ ਆਪਣਾ ਹੈੱਡਫੋਨ ਸਪੈਸ਼ਲ ਬਾਅਦ ਦੇ ਵਿੱਚ ਤਾਂ ਫੋਨ ਕਰਿਆ, ਯਾਦ ਆ ਗਿਆ।
ਹੈਡਫੋਨ।
ਆ ਗਿਆ ਇਹ।
ਚੱਲ ਆਏ ਚਾਬੀ, ਇਹ ਫਰੀ ਗਿਫਟ ਆ ਫੋਨ ਨਾਲ।
ਅੱਛਾ, ਮੈਨੂੰ ਨਹੀਂ ਪਤਾ ਲੱਗਿਆ ਬਾਈ। ਇਹ ਇਹ ਤੈਨੂੰ ਦਿੱਤਾ ਗਿਫਟ ਦੇ ਹੀ ਆ, ਦੇ ਦੇ ਗਿਫਟ, ਆ ਦੇ ਗਿਫਟ ਦੇ ਦੇ।
ਹਾਂ, ਲੈ ਤੁਸੀਂ ਲੈ ਲਓ।
ਓਕੇ, ਆਪਣੇ ਚਾਬੀਆਂ ਜਿੰਦਾ ਲਾ ਕੇ ਆਇਆ ਕਰ ਉਹਦੇ ਨੂੰ।
ਹਾਂ, ਹੋਰ ਭਾਈ ਲਓ ਵੀ ਜਿੰਦਾ ਵੀ ਲਾਉਣਾ ਜ਼ਰੂਰੀ ਹੈ।
ਹੈਂ, ਚੋਰੀਆਂ ਹੁੰਦੀਆਂ ਨਾ।
ਲੌਸਮੈਂਟ ਰੋਜ਼ ਹੁੰਦੀ ਹੈ।
ਹਾਂਜੀ, ਹੁਣ ਤਾਂ ਕਾਫੀ ਰੌਲਾ ਪਿਆ ਹੋਇਆ।
ਹੂੰ ਚਲੋ ਬਾਈ, thank you.
ਹਾਂ।
ਚਾਹ ਪੀਂਦੇ ਹੁਣ ਅਸੀਂ, ਬੈਠੇ ਆ ਭੈਣ ਕੋਲ, ਬਾਕੀ ਜਾਣ ਲੱਗੇ ਮਿਲਦੇ ਆ।
ਹੂੰ।
ਲੋ ਬਈ, ਭਾਣਜਾ ਵੀ ਆ ਚੁੱਕਿਆ। ਲੈ ਬਈ, ਸਤਿ ਸ਼੍ਰੀ ਅਕਾਲ ਪੁੱਤਰਾ।
ਸਤਿ ਸ਼੍ਰੀ ਅਕਾਲ ਜੀ।
ਉਹ ਲੈ ਬਈ, ਦੇਖੋ ਫੋਨ ਚੁਲਝ ਗਿਆ, ਉਹ ਦੇਖੋ।
ਪੜਿਆ ਆ।
ਹੈਂ,
ਮਾਮੀ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਹ ਦੇਖ ਬਾਈ, ਫੋਨ ਚੁਲਝੀ ਵੀ ਤੀ ਭੈਣ।
ਗਰਮੀ ਨੇ ਉਲਝਾਏ ਪਏ ਬੱਚੇ।
ਗੇਲਾ ਦਈ।
ਹੈਂ, ਮਾਸੜ ਜੀ ਬਾਈ ਲੈ ਕੇ ਆਏ ਆ, ਠੀਕ ਨੀ। ਇਹ ਉਹ ਦੇਖੋ, ਉਹ ਆ ਗਏ ਬਾਈ ਸਮੋਸੇ। ਚਾਹ ਵਾਲਾ ਜੱਗ ਮਸ਼ਹੂਰ ਆ ਬਾਈ ਸਾਡੇ ਜੱਗ। ਹੈਂ, ਠੀਕ ਨੀ। ਚਲੋ ਬੈਠੇ ਬਾਈ, ਆ ਲੈ, ਆਹੀ ਨਿਆਣਿਆਂ ਦਾ ਹੀ ਆ ਬਾਈ ਸ਼ੌਂਕ ਇਹ ਤਾਂ।
ਹੈ ਦੂਜਾ ਹੈ।
ਚਲੋ ਚੱਲ ਰਿਹਾ ਕੰਮ। ਲੋ ਬਾਈ ਚੱਲੇ, ਭੈਣ ਕੋਲ ਲਾ ਲਿਆ ਇੱਕ ਘੰਟਾ ਵੀ ਚਾਹ ਪੀ ਲਈ ਤੇ ਓਕੇ ਬਾਏ ਟਾਟਾ। ਹੈਂ, ਠੀਕ ਨੀ। ਲੈ
ਜੀ ਤਾਂ ਕਰਦਾ ਨਹੀਂ ਪਰ ਜਾਣਾ ਪੈਂਦਾ।
ਸਾਡੇ ਬਾਈ ਪੰਮੂ ਹੀ ਘਰ ਇਕੱਲੇ ਆ, ਸੋ ਇਸ ਕਰਕੇ ਵੀ ਅਮਨ ਵੀ ਹੈਗਾ, ਉਹਨੇ ਵੀ ਤੁਹਾਨੂੰ ਪਤਾ ਨੱਠ ਭੱਜ ਰਹਿੰਦੀ, ਆਲੇ ਦੁਆਲੇ ਜਾਣਾ ਹੁੰਦਾ, ਸੋ ਇਸ ਕਰਕੇ।
ਹਾਂਜੀ।
ਚਲ ਓਕੇ ਬਈ,
ਚਲ ਠੀਕ ਹੈ।
ਮਿਲਦੇ ਆ ਹੁਣ। ਮੈਂ ਤਾਂ ਕੱਲ੍ਹ ਕੁਲ ਫੇਰ ਗੇੜਾ ਮਾਰ ਜਾਣਾ ਮੇਰਾ ਤਾਂ ਬਾਈ ਗੇੜਾ।
ਹਾਂਜੀ ਹਾਂ, ਫਿਰਦਾ ਵੱਜਦਾ ਰਹਿੰਦਾ ਹੈ।
ਹੈਂ,
ਵਧੀਆ ਜੀ ਲੱਗਿਆ ਰਹਿੰਦਾ ਹੈ ਭਾਈਆਂ ਦੇ ਆਉਣ ਨਾਲ।
ਆ ਮੌਸਮ ਫੇਰ ਠੰਡਾ ਕਰਤਾ,
ਮੀਂਹ ਆਊਗਾ ਲੱਗਦਾ ਹੈ।
ਮੀਂਹ ਤਾਂ ਆ ਜਾਣਾ। ਨਦੀ ਬੁੱਢੇ ਭੋਰੇ ਵਾਲੀ ਆਈ ਵੀ ਤੀ, ਆਪਣੇ ਵਾਲੀ ਸੁੱਕੀ ਤੀ, ਆਪਾਂ ਨੂੰ ਮੀਂਹ ਪੈ ਲਿਆ ਤਾ।
ਅੱਛਾ। ਹਮ,
ਲੋ ਬਾਈ, ਇਹਨਾਂ ਨੇ ਬੂਟਿਆਂ ਨਾਲ ਪੂਰਾ ਪਿਆਰ ਹੈ ਇਹਨਾਂ ਦਾ ਵੀ, ਠੀਕ ਨੀ।
ਹਮ, ਉਹ ਤੁਲਸੀ ਆ ਭਰਾ।
ਚੱਲ ਠੀਕ ਆ ਫਿਰ ਰਜਵੰਤ, ਓਕੇ ਓਕੇ ਓਕੇ, ਚਲੋ ਬਾਈ ਠੀਕ ਹੈ।
ਚਲ ਠੀਕ ਹੈ। ਠੀਕ ਹੈ। ਚਲੋ।
ਲਓ ਬਾਈ।